Machiwara 'ਚ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਦਿੱਤਾ। ਦੱਸਦੀ ਹੈ ਕਿ ਇਸ ਵਿਅਕਤੀ ਦਾ ਨਾਮ ਗੁਰਚਰਨ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਪਤਨੀ ਦੀ ਕੁਝ ਦੇਰ ਪਹਿਲਾਂ ਹੀ ਮੌਤ ਹੋਈ ਸੀ ਅਤੇ ਇਹ ਸ਼ਖਸ ਜੁਗਾੜੂ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਜਦ ਅੱਜ ਸਵੇਰੇ ਇਸ ਦੇ ਗੁਆਂਢ 'ਚ ਰਹਿ ਰਹੇ ਬੱਚਿਆਂ ਨੇ ਪਤੰਗ ਉਡਾਉਣ ਦੇ ਦੌਰਾਨ ਇਸ ਦੇ ਘਰ ਵੱਲ ਝਾਕਿਆ ਤਾਂ ਇਹ ਆਪਣੇ ਵਿਹੜੇ ਦੇ ਵਿੱਚ ਸੁੱਧ-ਬੁੱਧ ਖੋਏ ਪਿਆ ਮਿਲਿਆ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਆਪਣੇ ਮਾਪਿਆਂ ਨੂੰ ਇਸ ਬਾਰੇ ਦੱਸਿਆ ਗਿਆ ਅਤੇ ਗੁਆਂਢ ਦੇ ਵਿੱਚ ਹਲਚਲ ਤੇਜ਼ ਹੋ ਗਈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੀ ਮੌਤ ਹੋ ਚੁੱਕੀ ਹੋਈ ਹੈ। ਜਿਸ ਤੋਂ ਬਾਅਦ ਪੁਲਿਸ ਨੂੰ ਵੀ ਇਤਲਾਹ ਕੀਤੀ ਗਈ, ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਵੱਲੋਂ ਗੁਰਚਰਨ ਸਿੰਘ ਦੀ ਜੋ ਦੇਹ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਨਵਾਂ ਤੱਥ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਹੋਵੇਗਾ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਭੇਦ ਭਰੇ ਹਾਲਾਤਾਂ 'ਚ ਮਿਲੀ ਦਿਨ ਦਿਹਾੜੇ ਇਸ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਛੱਡਿਆ। ਹੁਣ ਮੌਕੇ ਤੇ ਮੌਜੂਦ ਲੋਕਾਂ ਅਤੇ ਪੁਲਿਸ ਅਫਸਰਾਂ ਅਫਸਰ ਵੱਲੋਂ ਜੋ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਹੈ ਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਮੇਰੇ ਭਰਾ ਹੀ ਲੱਗ ਰਹੇ, ਮਾਸੀ ਦੇ ਮੁੰਡੇ ਨੇ।
ਕੀ ਨਾਮ ਸੀ ਉਹਨਾਂ ਦਾ?
ਗੁਰਚਰਨ ਸਿੰਘ ਜੀ।
ਅੱਛਾ ਜੀ, ਕਿੱਥੇ ਦੇ ਰਹਿਣੇ ਵਾਲੇ ਸੀ?
ਇਹ ਰਹਿਣੇ ਵਾਲੇ ਮਾਸੜੇ ਰਹਿੰਦੇ ਜੀ, ਦਸ ਸਾਲ ਹੋ ਗਏ ਜੀ ਉਰੇ ਰਹਿੰਦੇ ਹੁਣ ਤਾਂ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਹੈ?
ਇਹ ਪਤਾ ਨਹੀਂ ਰਾਤ ਅਟੈਕ ਹੀ ਹੋਇਆ ਜੀ, ਦਾਰੂ ਦੂਰੂ ਪੀ ਲਈ ਵੱਧ।
ਹੂੰ ਹੂੰ ਇਕੱਲਾ ਹੀ ਰਹਿੰਦਾ ਸੀ ਘਰ 'ਚ?
ਹਾਂਜੀ, ਇੱਥੇ ਇਕੱਲੇ ਹੀ ਰਹਿੰਦੇ ਜੀ।
ਇਹਦੇ ਘਰ ਦੇ ਕੋਈ ਬਾਕੀ ਪਰਿਵਾਰ ਦੇ ਮੈਂਬਰ?
ਬਾਕੀ ਹੈ ਨਹੀਂ, ਘਰ ਵਾਲੀ ਪਹਿਲਾਂ ਪੂਰੀ ਹੋ ਗਈ, ਚਾਰ ਸਾਲ ਹੋ ਗਏ।
ਕੋਈ ਬੱਚਾ?
ਬੱਚਾ ਹੈ ਨਹੀਂ। ਹਮ, ਹਾਂਜੀ।
ਅੱਛਾ, ਉਰੇ ਇਕੱਲੇ ਹੀ ਰਹਿੰਦੇ ਸੀਗੇ?
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਮੰਗਟ ਕਲੋਨੀ 'ਚ ਇੱਕ ਮਤਲਬ ਅੰਦਰ ਮਕਾਨ ਦੇ ਅੰਦਰੋਂ ਕੁੰਡਾ ਲੱਗਿਆ ਹੋਇਆ, ਬਈ ਬੰਦਾ ਉੱਠ ਨਹੀਂ ਰਿਹਾ, ਵੀ ਬੰਦਾ ਡਿੱਗਿਆ ਪਿਆ। ਤੇ ਉੱਥੇ ਸਾਡੀ ਪੁਲਿਸ ਪਾਰਟੀ ਪਹੁੰਚੀ ਤੇ ਸਾਡੇ ਉਹ ਨਾਲ ਉਹਦੇ ਗਵੰਡੀ ਸੀ, ਉਹਨਾਂ ਨੇ ਅੱਗੇ ਪੌੜੀ ਲਾ ਕੇ ਮੁਲਾਜ਼ਮ ਅੰਦਰ ਗਏ, ਕੰਧ ਟੱਪ ਕੇ ਤਾਂ ਦੇਖਿਆ ਤਾਂ ਉਹ ਡੈੱਡ ਪਿਆ ਸੀ। ਕੋਲੇ ਇੱਕ ਵਿਸਕੀ ਦੀ ਬੋਤਲ ਪਈ ਸੀ ਤੇ ਅਸੀਂ ਉਹ ਲਾਸ਼ ਨੂੰ ਮੋਰਚਰੀ ਹਾਲ 'ਚ ਸਿਵਲ ਹਸਪਤਾਲ ਸਮਰਾਲੇ ਰਖਾ ਦਿੱਤਾ, ਉਹਦਾ ਪੋਸਟਮਾਰਟਮ ਕਰਾਵਾਂਗੇ।
ਸਰ, ਪਰਿਵਾਰ 'ਚ ਕਿੰਨੇ ਜਣੇ ਸੀ?
ਹਾਂਜੀ, ਉਹਦੇ ਪਰਿਵਾਰ 'ਚ ਉਹਦੀ ਵਾਈਫ ਦੀ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ, ਦੋ ਢਾਈ ਸਾਲ ਪਹਿਲਾਂ। ਉਹਦੇ ਬ੍ਰਦਰ ਤੇ ਸਿਸਟਰ ਆ ਗਏ ਸੀ, ਉਹਨਾਂ ਨੂੰ ਅਸੀਂ ਜਾਣੂ ਕਰਤਾ, ਮਤਲਬ ਉਹਨੇ ਤੇ ਅੱਗੇ ਅਸੀਂ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਹੂੰ ਸਰ, ਕੀ ਲੱਗਦਾ ਮੌਤ ਸ਼ਰਾਬ ਦੇ ਕਾਰਨ ਹੋਈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਹਾਂਜੀ, ਇਹਦਾ ਰੀਜ਼ਨ ਸਰ ਆਪਣੇ ਮੈਡੀਕਲ ਤੋਂ ਹੀ ਪਤਾ ਲੱਗੂਗਾ ਪੋਸਟਮਾਰਟਮ ਤੋਂ ਬਾਅਦ।
ਠੀਕ ਹੈ ਜੀ। ਤੇ ਇਕੱਲਾ ਰਹਿ ਰਿਹਾ ਸੀ ਘਰ ਦੇ ਵਿੱਚ?
ਜੀ ਜੀ ਸਿੰਗਲ ਸੀ ਜੀ, ਇਕੱਲਾ ਹੀ ਰਹਿ ਰਿਹਾ ਸੀ।
Machiwara 'ਚ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਦਿੱਤਾ। ਦੱਸਦੀ ਹੈ ਕਿ ਇਸ ਵਿਅਕਤੀ ਦਾ ਨਾਮ ਗੁਰਚਰਨ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਪਤਨੀ ਦੀ ਕੁਝ ਦੇਰ ਪਹਿਲਾਂ ਹੀ ਮੌਤ ਹੋਈ ਸੀ ਅਤੇ ਇਹ ਸ਼ਖਸ ਜੁਗਾੜੂ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਜਦ ਅੱਜ ਸਵੇਰੇ ਇਸ ਦੇ ਗੁਆਂਢ 'ਚ ਰਹਿ ਰਹੇ ਬੱਚਿਆਂ ਨੇ ਪਤੰਗ ਉਡਾਉਣ ਦੇ ਦੌਰਾਨ ਇਸ ਦੇ ਘਰ ਵੱਲ ਝਾਕਿਆ ਤਾਂ ਇਹ ਆਪਣੇ ਵਿਹੜੇ ਦੇ ਵਿੱਚ ਸੁੱਧ-ਬੁੱਧ ਖੋਏ ਪਿਆ ਮਿਲਿਆ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਆਪਣੇ ਮਾਪਿਆਂ ਨੂੰ ਇਸ ਬਾਰੇ ਦੱਸਿਆ ਗਿਆ ਅਤੇ ਗਵਾਂਢ ਦੇ ਵਿੱਚ ਹਲਚਲ ਤੇਜ਼ ਹੋ ਗਈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੀ ਮੌਤ ਹੋ ਚੁੱਕੀ ਹੋਈ ਹੈ। ਜਿਸ ਤੋਂ ਬਾਅਦ ਪੁਲਿਸ ਨੂੰ ਵੀ ਇਤਲਾਹ ਕੀਤੀ ਗਈ, ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਵੱਲੋਂ ਗੁਰਚਰਨ ਸਿੰਘ ਦੀ ਜੋ ਦੇਹ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਨਵਾਂ ਤੱਥ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਹੋਵੇਗਾ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਭੇਦ ਭਰੇ ਹਾਲਾਤਾਂ 'ਚ ਮਿਲੀ ਦਿਨ ਦਿਹਾੜੇ ਇਸ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਛੱਡਿਆ। ਹੁਣ ਮੌਕੇ ਤੇ ਮੌਜੂਦ ਲੋਕਾਂ ਅਤੇ ਪੁਲਿਸ ਅਫਸਰਾਂ ਅਫਸਰ ਵੱਲੋਂ ਜੋ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਹੈ ਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਮੇਰੇ ਭਰਾ ਹੀ ਲੱਗ ਰਹੇ, ਮਾਸੀ ਦੇ ਮੁੰਡੇ ਨੇ।
ਕੀ ਨਾਮ ਸੀ ਉਹਨਾਂ ਦਾ?
ਗੁਰਚਰਨ ਸਿੰਘ ਜੀ।
ਅੱਛਾ ਜੀ, ਕਿੱਥੇ ਦੇ ਰਹਿਣੇ ਵਾਲੇ ਸੀ?
ਇਹ ਰਹਿਣੇ ਵਾਲੇ ਮਾਸੜੇ ਰਹਿੰਦੇ ਜੀ, ਦਸ ਸਾਲ ਹੋ ਗਏ ਜੀ ਉਰੇ ਰਹਿੰਦੇ ਹੁਣ ਤਾਂ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਹੈ?
ਇਹ ਪਤਾ ਨਹੀਂ ਰਾਤ ਅਟੈਕ ਹੀ ਹੋਇਆ ਜੀ, ਦਾਰੂ ਦੂਰੂ ਪੀ ਲਈ ਵੱਧ।
ਹੂੰ ਹੂੰ ਇਕੱਲਾ ਹੀ ਰਹਿੰਦਾ ਸੀ ਘਰ 'ਚ?
ਹਾਂਜੀ, ਇੱਥੇ ਇਕੱਲੇ ਹੀ ਰਹਿੰਦੇ ਜੀ।
ਇਹਦੇ ਘਰ ਦੇ ਕੋਈ ਬਾਕੀ ਪਰਿਵਾਰ ਦੇ ਮੈਂਬਰ?
ਬਾਕੀ ਹੈ ਨਹੀਂ, ਘਰ ਵਾਲੀ ਪਹਿਲਾਂ ਪੂਰੀ ਹੋ ਗਈ, ਚਾਰ ਸਾਲ ਹੋ ਗਏ।
ਕੋਈ ਬੱਚਾ?
ਬੱਚਾ ਹੈ ਨਹੀਂ।
ਅੱਛਾ, ਉਰੇ ਇਕੱਲੇ ਹੀ ਰਹਿੰਦੇ ਸੀਗੇ?
ਹਾਂਜੀ।
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਮੰਗਟ ਕਲੋਨੀ 'ਚ ਇੱਕ ਮਤਲਬ ਅੰਦਰ ਮਕਾਨ ਦੇ ਅੰਦਰੋਂ ਕੁੰਡਾ ਲੱਗਿਆ ਹੋਇਆ ਬਈ ਬੰਦਾ ਉੱਠ ਨਹੀਂ ਰਿਹਾ, ਵੀ ਬੰਦਾ ਡਿੱਗਿਆ ਪਿਆ। ਤੇ ਉੱਥੇ ਸਾਡੀ ਪੁਲਿਸ ਪਾਰਟੀ ਪਹੁੰਚੀ ਤੇ ਸਾਡੇ ਉਹ ਨਾਲ ਉਹਦੇ ਗਵੰਡੀ ਸੀ, ਉਹਨਾਂ ਨੇ ਅੱਗੇ ਪੌੜੀ ਲਾ ਕੇ ਮੁਲਾਜ਼ਮ ਅੰਦਰ ਗਏ, ਕੰਧ ਟੱਪ ਕੇ ਤਾਂ ਦੇਖਿਆ ਤਾਂ ਉਹ ਡੈੱਡ ਪਿਆ ਸੀ। ਕੋਲੇ ਇੱਕ ਵਿਸਕੀ ਦੀ ਬੋਤਲ ਪਈ ਸੀ ਤੇ ਅਸੀਂ ਉਹ ਲਾਸ਼ ਨੂੰ ਮੋਰਚਰੀ ਹਾਲ 'ਚ ਸਿਵਲ ਹਸਪਤਾਲ ਸਮਰਾਲੇ ਰਖਾ ਦਿੱਤਾ, ਉਹਦਾ ਪੋਸਟਮਾਰਟਮ ਕਰਾਵਾਂਗੇ।
ਸਰ, ਪਰਿਵਾਰ 'ਚ ਕਿੰਨੇ ਜਾਣੇ ਸੀਗੇ?
ਹਾਂਜੀ, ਉਹਦੇ ਪਰਿਵਾਰ 'ਚ ਉਹਦੀ ਵਾਈਫ ਦੀ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ, ਦੋ ਢਾਈ ਸਾਲ ਪਹਿਲਾਂ। ਉਹਦੇ ਬ੍ਰਦਰ ਤੇ ਸਿਸਟਰ ਆ ਗਏ ਸੀ, ਉਹਨਾਂ ਨੂੰ ਅਸੀਂ ਜਾਣੂ ਕਰਤਾ, ਮਤਲਬ ਉਹਨੇ ਤੇ ਅੱਗੇ ਅਸੀਂ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਹੂੰ ਸਰ, ਕੀ ਲੱਗਦਾ ਮੌਤ ਸ਼ਰਾਬ ਦੇ ਕਾਰਨ ਹੋਈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਹਾਂਜੀ, ਇਹਦਾ ਰੀਜ਼ਨ ਸਰ ਆਪਣੇ ਮੈਡੀਕਲ ਤੋਂ ਹੀ ਪਤਾ ਲੱਗੂਗਾ ਪੋਸਟਮਾਰਟਮ ਤੋਂ ਬਾਅਦ।
ਠੀਕ ਹੈ ਜੀ। ਤੇ ਇਕੱਲਾ ਰਹਿ ਰਿਹਾ ਸੀ ਘਰ ਦੇ ਵਿੱਚ?
ਜੀ ਜੀ, ਸਿੰਗਲ ਸੀ ਜੀ, ਇਕੱਲਾ ਹੀ ਰਹਿ ਰਿਹਾ ਸੀ।
Machiwara 'ਚ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਦਿੱਤਾ। ਦੱਸਦੀ ਹੈ ਕਿ ਇਸ ਵਿਅਕਤੀ ਦਾ ਨਾਮ ਗੁਰਚਰਨ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਪਤਨੀ ਦੀ ਕੁਝ ਦੇਰ ਪਹਿਲਾਂ ਹੀ ਮੌਤ ਹੋਈ ਸੀ ਅਤੇ ਇਹ ਸ਼ਖਸ ਜੁਗਾੜੂ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਜਦ ਅੱਜ ਸਵੇਰੇ ਇਸ ਦੇ ਗੁਆਂਢ 'ਚ ਰਹਿ ਰਹੇ ਬੱਚਿਆਂ ਨੇ ਪਤੰਗ ਉਡਾਉਣ ਦੇ ਦੌਰਾਨ ਇਸ ਦੇ ਘਰ ਵੱਲ ਝਾਕਿਆ ਤਾਂ ਇਹ ਆਪਣੇ ਵਿਹੜੇ ਦੇ ਵਿੱਚ ਸੁੱਧ-ਬੁੱਧ ਖੋਏ ਪਿਆ ਮਿਲਿਆ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਆਪਣੇ ਮਾਪਿਆਂ ਨੂੰ ਇਸ ਬਾਰੇ ਦੱਸਿਆ ਗਿਆ ਅਤੇ ਗੁਆਂਢ ਦੇ ਵਿੱਚ ਹਲਚਲ ਤੇਜ਼ ਹੋ ਗਈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੀ ਮੌਤ ਹੋ ਚੁੱਕੀ ਹੋਈ ਹੈ। ਜਿਸ ਤੋਂ ਬਾਅਦ ਪੁਲਿਸ ਨੂੰ ਵੀ ਇਤਲਾਹ ਕੀਤੀ ਗਈ, ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਵੱਲੋਂ ਗੁਰਚਰਨ ਸਿੰਘ ਦੀ ਜੋ ਦੇਹ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਨਵਾਂ ਤੱਥ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਹੋਵੇਗਾ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਭੇਦ ਭਰੇ ਹਾਲਾਤਾਂ 'ਚ ਮਿਲੀ ਦਿਨ ਦਿਹਾੜੇ ਇਸ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਛੱਡਿਆ। ਹੁਣ ਮੌਕੇ ਤੇ ਮੌਜੂਦ ਲੋਕਾਂ ਅਤੇ ਪੁਲਿਸ ਅਫਸਰਾਂ ਅਫਸਰ ਵੱਲੋਂ ਜੋ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਹੈ ਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਮੇਰੇ ਭਰਾ ਹੀ ਲੱਗ ਰਹੇ, ਮਾਸੀ ਦੇ ਮੁੰਡੇ ਨੇ।
ਕੀ ਨਾਮ ਸੀ ਉਹਨਾਂ ਦਾ?
ਗੁਰਚਰਨ ਸਿੰਘ ਜੀ।
ਅੱਛਾ ਜੀ, ਕਿੱਥੇ ਦੇ ਰਹਿਣੇ ਵਾਲੇ ਸੀ?
ਇਹ ਰਹਿਣੇ ਵਾਲੇ ਮਾਛੀਵਾੜੇ ਰਹਿੰਦੇ ਜੀ, ਦਸ ਸਾਲ ਹੋ ਗਏ ਜੀ ਉਰੇ ਰਹਿੰਦੇ ਹੁਣ ਤਾਂ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਹੈ?
ਇਹ ਪਤਾ ਹੀ ਰਾਤ ਅਟੈਕ ਹੀ ਹੋਇਆ ਜੀ, ਦਾਰੂ ਦੂਰੂ ਪੀ ਲਈ ਵੱਧ।
ਹੂੰ ਹੂੰ ਇਕੱਲਾ ਹੀ ਰਹਿੰਦਾ ਸੀ ਘਰ 'ਚ?
ਹਾਂਜੀ, ਇੱਥੇ ਇਕੱਲੇ ਹੀ ਰਹਿੰਦੇ ਜੀ।
ਇਹਦੇ ਘਰ ਦੇ ਕੋਈ ਬਾਕੀ ਪਰਿਵਾਰ ਦੇ ਮੈਂਬਰ?
ਬਾਕੀ ਹੈ ਨਹੀਂ, ਘਰ ਵਾਲੀ ਪਹਿਲਾਂ ਪੂਰੀ ਹੋ ਗਈ, ਚਾਰ ਸਾਲ ਹੋ ਗਏ।
ਕੋਈ ਬੱਚਾ?
ਬੱਚਾ ਹੈ ਨਹੀਂ। ਹਮ, ਹਾਂਜੀ।
ਅੱਛਾ, ਉਰੇ ਇਕੱਲੇ ਹੀ ਰਹਿੰਦੇ ਸੀਗੇ?
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਮੰਗਟ ਕਲੋਨੀ 'ਚ ਇੱਕ ਮਤਲਬ ਅੰਦਰ ਮਕਾਨ ਦੇ ਅੰਦਰੋਂ ਕੁੰਡਾ ਲੱਗਿਆ ਹੋਇਆ ਬਈ ਬੰਦਾ ਉੱਠ ਨਹੀਂ ਰਿਹਾ, ਵੀ ਬੰਦਾ ਡਿੱਗਿਆ ਪਿਆ। ਤੇ ਉੱਥੇ ਸਾਡੀ ਪੁਲਿਸ ਪਾਰਟੀ ਪਹੁੰਚੀ ਤੇ ਸਾਡੇ ਉਹ ਨਾਲ ਉਹਦੇ ਗਵੰਡੀ ਸੀ, ਉਹਨਾਂ ਨੇ ਅੱਗੇ ਪੌੜੀ ਲਾ ਕੇ ਮੁਲਾਜ਼ਮ ਅੰਦਰ ਗਏ, ਕੰਧ ਟੱਪ ਕੇ ਤਾਂ ਦੇਖਿਆ ਤਾਂ ਉਹ ਡੈੱਡ ਪਿਆ ਸੀ। ਕੋਲੇ ਇੱਕ ਵਿਸਕੀ ਦੀ ਬੋਤਲ ਪਈ ਸੀ ਤੇ ਅਸੀਂ ਉਹ ਲਾਸ਼ ਨੂੰ ਮੋਰਚਰੀ ਹਾਲ 'ਚ ਸਿਵਲ ਹਸਪਤਾਲ ਸਮਰਾਲੇ ਰਖਾ ਦਿੱਤਾ, ਉਹਦਾ ਪੋਸਟਮਾਰਟਮ ਕਰਾਵਾਂਗੇ।
ਸਰ, ਪਰਿਵਾਰ 'ਚ ਕਿੰਨੇ ਜਾਣੇ ਸੀਗੇ?
ਹਾਂਜੀ, ਉਹਦੇ ਪਰਿਵਾਰ 'ਚ ਉਹਦੀ ਵਾਈਫ ਦੀ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ ਦੋ ਢਾਈ ਸਾਲ ਪਹਿਲਾਂ। ਉਹਦੇ ਬ੍ਰਦਰ ਤੇ ਸਿਸਟਰ ਆ ਗਏ ਸੀ, ਉਹਨਾਂ ਨੂੰ ਅਸੀਂ ਜਾਣੂ ਕਰਤਾ, ਮਤਲਬ ਉਹਨੇ ਤੇ ਅੱਗੇ ਅਸੀਂ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਹੂੰ ਸਰ, ਕੀ ਲੱਗਦਾ ਮੌਤ ਸ਼ਰਾਬ ਦੇ ਕਾਰਨ ਹੋਈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਹਾਂਜੀ, ਇਹਦਾ ਰੀਜ਼ਨ ਸਰ ਆਪਣੇ ਮੈਡੀਕਲ ਤੋਂ ਹੀ ਪਤਾ ਲੱਗੂਗਾ ਪੋਸਟਮਾਰਟਮ ਤੋਂ ਬਾਅਦ।
ਠੀਕ ਹੈ ਜੀ। ਤੇ ਇਕੱਲਾ ਰਹਿ ਰਿਹਾ ਸੀ ਘਰ ਦੇ ਵਿੱਚ?
ਜੀ ਜੀ ਸਿੰਗਲ ਸੀ ਜੀ, ਇਕੱਲਾ ਹੀ ਰਹਿ ਰਿਹਾ ਸੀ।
Machiwara 'ਚ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ 'ਚ ਮਿਲੀ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਦਿੱਤਾ। ਦੱਸਦੀ ਹੈ ਕਿ ਇਸ ਵਿਅਕਤੀ ਦਾ ਨਾਮ ਗੁਰਚਰਨ ਸਿੰਘ ਦੱਸਿਆ ਜਾ ਰਿਹਾ ਹੈ, ਜਿਸ ਦੀ ਕਿ ਪਤਨੀ ਦੀ ਕੁਝ ਦੇਰ ਪਹਿਲਾਂ ਹੀ ਮੌਤ ਹੋਈ ਸੀ ਅਤੇ ਇਹ ਸ਼ਖਸ ਜੁਗਾੜੂ ਰਿਕਸ਼ਾ ਚਲਾਉਣ ਦਾ ਕੰਮ ਕਰਦਾ ਸੀ। ਜਦ ਅੱਜ ਸਵੇਰੇ ਇਸ ਦੇ ਗੁਆਂਢ 'ਚ ਰਹਿ ਰਹੇ ਬੱਚਿਆਂ ਨੇ ਪਤੰਗ ਉਡਾਉਣ ਦੇ ਦੌਰਾਨ ਇਸ ਦੇ ਘਰ ਵੱਲ ਝਾਕਿਆ ਤਾਂ ਇਹ ਆਪਣੇ ਵਿਹੜੇ ਦੇ ਵਿੱਚ ਸੁੱਧ-ਬੁੱਧ ਖੋਏ ਪਿਆ ਮਿਲਿਆ, ਜਿਸ ਤੋਂ ਬਾਅਦ ਬੱਚਿਆਂ ਵੱਲੋਂ ਆਪਣੇ ਮਾਪਿਆਂ ਨੂੰ ਇਸ ਬਾਰੇ ਦੱਸਿਆ ਗਿਆ ਅਤੇ ਗੁਆਂਢ ਦੇ ਵਿੱਚ ਹਲਚਲ ਤੇਜ਼ ਹੋ ਗਈ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਸ ਦੀ ਮੌਤ ਹੋ ਚੁੱਕੀ ਹੋਈ ਹੈ। ਜਿਸ ਤੋਂ ਬਾਅਦ ਪੁਲਿਸ ਨੂੰ ਵੀ ਇਤਲਾਹ ਕੀਤੀ ਗਈ, ਪੁਲਿਸ ਮੌਕੇ ਤੇ ਪਹੁੰਚੀ। ਉਹਨਾਂ ਵੱਲੋਂ ਗੁਰਚਰਨ ਸਿੰਘ ਦੀ ਜੋ ਦੇਹ ਹੈ ਉਸ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਨਵਾਂ ਤੱਥ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਹੋਵੇਗਾ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਭੇਦ ਭਰੇ ਹਾਲਾਤਾਂ 'ਚ ਮਿਲੀ ਦਿਨ ਦਿਹਾੜੇ ਇਸ ਲਾਸ਼ ਨੇ ਪੂਰੇ ਦੇ ਪੂਰੇ ਮੁਹੱਲੇ ਨੂੰ, ਪੂਰੀ ਦੀ ਪੂਰੀ ਕਲੋਨੀ ਨੂੰ ਹਿਲਾ ਕੇ ਰੱਖ ਛੱਡਿਆ। ਹੁਣ ਮੌਕੇ ਤੇ ਮੌਜੂਦ ਲੋਕਾਂ ਅਤੇ ਪੁਲਿਸ ਅਫਸਰਾਂ ਅਫਸਰ ਵੱਲੋਂ ਜੋ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ, ਉਹਨਾਂ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੁਰਪ੍ਰੀਤ ਹੈ ਜੀ।
ਇਹ ਕੀ ਲੱਗਦੇ ਨੇ ਤੁਹਾਡੇ?
ਮੇਰੇ ਭਰਾ ਹੀ ਲੱਗ ਰਹੇ, ਮਾਸੀ ਦੇ ਮੁੰਡੇ ਨੇ।
ਕੀ ਨਾਮ ਸੀ ਉਹਨਾਂ ਦਾ?
ਗੁਰਚਰਨ ਸਿੰਘ ਜੀ।
ਅੱਛਾ ਜੀ, ਕਿੱਥੇ ਦੇ ਰਹਿਣੇ ਵਾਲੇ ਸੀ?
ਇਹ ਰਹਿਣੇ ਵਾਲੇ ਮਾਛੀਵਾੜੇ ਰਹਿੰਦੇ ਜੀ, ਦਸ ਸਾਲ ਹੋ ਗਏ ਜੀ ਉਰੇ ਰਹਿੰਦੇ ਹੁਣ ਤਾਂ।
ਅੱਛਾ ਜੀ, ਇਹ ਕੀ ਗੱਲਬਾਤ ਹੋਈ ਹੈ?
ਇਹ ਪਤਾ ਹੀ ਰਾਤ ਅਟੈਕ ਹੀ ਹੋਇਆ ਜੀ, ਦਾਰੂ ਦੂਰੂ ਪੀ ਲਈ ਵੱਧ।
ਹੂੰ ਹੂੰ ਇਕੱਲਾ ਹੀ ਰਹਿੰਦਾ ਸੀ ਘਰ 'ਚ?
ਹਾਂਜੀ, ਇੱਥੇ ਇਕੱਲੇ ਹੀ ਰਹਿੰਦੇ ਜੀ।
ਇਹਦੇ ਘਰ ਦੇ ਕੋਈ ਬਾਕੀ ਪਰਿਵਾਰ ਦੇ ਮੈਂਬਰ?
ਬਾਕੀ ਹੈ ਨਹੀਂ, ਘਰ ਵਾਲੀ ਪਹਿਲਾਂ ਪੂਰੀ ਹੋ ਗਈ, ਚਾਰ ਸਾਲ ਹੋ ਗਏ।
ਕੋਈ ਬੱਚਾ?
ਬੱਚਾ ਹੈ ਨਹੀਂ। ਹਮ, ਹਾਂਜੀ।
ਅੱਛਾ, ਉਰੇ ਇਕੱਲੇ ਹੀ ਰਹਿੰਦੇ ਸੀਗੇ?
ਸਾਨੂੰ ਇਤਲਾਹ ਮਿਲੀ ਸੀ ਕਿ ਵੀ ਮੰਗਟ ਕਲੋਨੀ 'ਚ ਇੱਕ ਮਤਲਬ ਅੰਦਰ ਮਕਾਨ ਦੇ ਅੰਦਰੋਂ ਕੁੰਡਾ ਲੱਗਿਆ ਹੋਇਆ ਬਈ ਬੰਦਾ ਉੱਠ ਨਹੀਂ ਰਿਹਾ, ਵੀ ਬੰਦਾ ਡਿੱਗਿਆ ਪਿਆ। ਤੇ ਉੱਥੇ ਸਾਡੀ ਪੁਲਿਸ ਪਾਰਟੀ ਪਹੁੰਚੀ ਤੇ ਸਾਡੇ ਉਹ ਨਾਲ ਉਹਦੇ ਗਵੰਡੀ ਸੀ, ਉਹਨਾਂ ਨੇ ਅੱਗੇ ਪੌੜੀ ਲਾ ਕੇ ਮੁਲਾਜ਼ਮ ਅੰਦਰ ਗਏ, ਕੰਧ ਟੱਪ ਕੇ ਤਾਂ ਦੇਖਿਆ ਤਾਂ ਉਹ ਡੈੱਡ ਪਿਆ ਸੀ। ਕੋਲੇ ਇੱਕ ਵਿਸਕੀ ਦੀ ਬੋਤਲ ਪਈ ਸੀ ਤੇ ਅਸੀਂ ਉਹ ਲਾਸ਼ ਨੂੰ ਮੋਰਚਰੀ ਹਾਲ 'ਚ ਸਿਵਲ ਹਸਪਤਾਲ ਸਮਰਾਲੇ ਰਖਾ ਦਿੱਤਾ, ਉਹਦਾ ਪੋਸਟਮਾਰਟਮ ਕਰਾਵਾਂਗੇ।
ਸਰ, ਪਰਿਵਾਰ 'ਚ ਕਿੰਨੇ ਜਣੇ ਸੀ?
ਹਾਂਜੀ, ਉਹਦੇ ਪਰਿਵਾਰ 'ਚ ਉਹਦੀ ਵਾਈਫ ਦੀ ਤਾਂ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਜੀ ਦੋ ਢਾਈ ਸਾਲ ਪਹਿਲਾਂ। ਉਹਦੇ ਬ੍ਰਦਰ ਤੇ ਸਿਸਟਰ ਆ ਗਏ ਸੀ, ਉਹਨਾਂ ਨੂੰ ਅਸੀਂ ਜਾਣੂ ਕਰਤਾ, ਮਤਲਬ ਉਹਨੇ ਤੇ ਅੱਗੇ ਅਸੀਂ ਬਿਆਨ ਲਿਖ ਕੇ ਅਗਲੀ ਕਾਰਵਾਈ ਕਰਾਂਗੇ।
ਹੂੰ। ਸਰ, ਕੀ ਲੱਗਦਾ ਮੌਤ ਸ਼ਰਾਬ ਦੇ ਕਾਰਨ ਹੋਈ ਜਾਂ ਕੋਈ ਹੋਰ ਕਾਰਨ ਹੋ ਸਕਦਾ?
ਹਾਂਜੀ, ਇਹਦਾ ਰੀਜ਼ਨ ਸਰ ਆਪਣੇ ਮੈਡੀਕਲ ਤੋਂ ਹੀ ਪਤਾ ਲੱਗੂਗਾ ਪੋਸਟਮਾਰਟਮ ਤੋਂ ਬਾਅਦ।
ਠੀਕ ਹੈ ਜੀ। ਤੇ ਇਕੱਲਾ ਰਹਿ ਰਿਹਾ ਸੀ ਘਰ ਦੇ ਵਿੱਚ?
ਜੀ ਜੀ ਸਿੰਗਲ ਸੀ ਜੀ, ਇਕੱਲਾ ਹੀ ਰਹਿ ਰਿਹਾ ਸੀ।